ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, Dastak ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਫਿਰ ਮੈਨੂੰ ਇੱਕ ਕਹਾਣੀ ਦਿਮਾਗ 'ਚ ਆਈ, ਮੇਰਾ ਦਿਲ ਕੀਤਾ ਇਹ ਤੁਹਾਡੇ ਨਾਲ ਸਾਂਝੀ ਕਰਾਂ। ਸਾਡੇ ਪੰਜਾਬੀ ਦੇ ਲੇਖਕਾ ਨੇ, ਕਹਾਣੀਕਾਰਾ ਨੇ ਤ੍ਰਿਪਤਾ ਕੇ ਸਿੰਘ ਹੋਣੀ, ਉਹਨਾਂ ਦੀ ਇੱਕ ਕਿਤਾਬ ਹੈਗੀ ਆ, ਇੱਕੋ ਹੀ ਕਿਤਾਬ ਆਈ ਹੈ, ਉਹਦਾ ਨਾਂ ਹੈਗਾ ਇੱਕ ਦਿਨ। ਇਸ ਕਿਤਾਬ ਵਿਚਲੀਆਂ ਸਾਰੀਆਂ ਕਹਾਣੀਆਂ ਹੀ ਬਹੁਤ ਖੂਬਸੂਰਤ ਨੇ, ਹਰ ਇੱਕ ਕਹਾਣੀ ਦਾ ਵਿਸ਼ਾ ਵੱਖਰਾ, ਬਹੁਤ ਸੋਹਣਾ ਉਹ ਲਿਖਦੇ ਨੇ। ਪਰਸਨਲੀ ਮੈਨੂੰ ਲੱਗਦਾ ਹਰ ਇੱਕ ਔਰਤ ਨੂੰ ਇਹ ਕਹਾਣੀ ਬਹੁਤ ਪਸੰਦ ਆਉਣ ਵਾਲੀ ਆ ਤੇ ਹੋ ਸਕਦਾ ਮੇਲ ਭਰਾਵਾਂ ਨੂੰ, ਦੋਸਤਾਂ ਨੂੰ ਵੀ ਪਸੰਦ ਆਵੇ, ਪਰ ਭੈਣਾਂ ਨੂੰ ਬਹੁਤ ਪਸੰਦ ਆਉਣ ਵਾਲੀ ਕਹਾਣੀ ਆ ਤੇ ਮੈਨੂੰ ਲੱਗਿਆ ਕਿ ਅੱਜ ਮੈਂ ਇਹ ਤੁਹਾਡੇ ਨਾਲ ਸਾਂਝੀ ਕਰਾਂ। ਕਹਾਣੀ ਦਾ ਨਾਂ ਵੀ ਹੈਗਾ ਇੱਕ ਦਿਨ। ਕਹਾਣੀ ਦੇ ਮੁਤਾਬਕ ਇੱਕ ਔਰਤ ਦਾ ਜਨਮ ਦਿਨ ਹੈ, ਹਾਊਸ ਵਾਈਫ ਆ ਉਹ। ਬਹੁਤ ਵਧੀਆ ਉਹਨਾਂ ਦਾ ਜ਼ਿੰਦਗੀ ਚੱਲ ਰਹੀ ਹੈ। ਉਹਨਾਂ ਦੇ ਹਸਬੈਂਡ ਨੂੰ ਬਹੁਤ ਉਹਦੇ 'ਤੇ ਮਾਣ ਆ ਕਿ ਮੇਰੀ ਵਾਈਫ ਹਰ ਤਰ੍ਹਾਂ ਮੇਰੀ ਗੱਲ ਮੰਨਦੀ ਹੈ ਤੇ ਜਿਸ ਤਰ੍ਹਾਂ ਵੀ ਉਹ ਕਹਿੰਦੇ ਨੇ ਉਵੇਂ ਹੀ ਉਹ ਕਰਦੀ ਆ ਤੇ ਮਤਲਬ ਕਿ ਖੁਸ਼ ਆ ਜੋੜਾ। ਹਸਬੈਂਡ ਨੂੰ ਲੱਗਦਾ ਕਿ ਸਾਡਾ ਵਧੀਆ ਕਪਲ ਹੈ, ਬੈਸਟ ਕਪਲ ਆ ਅਸੀਂ। ਤੇ ਹਸਬੈਂਡ ਉਹਦੇ ਕਿਸੇ ਆਫਿਸ ਦੇ ਵਿੱਚ ਕੰਮ ਕਰਦੇ ਨੇ ਤੇ ਇੱਦਾਂ ਮਤਲਬ ਉਹਨਾਂ ਦੀ ਜ਼ਿੰਦਗੀ ਹੈਗੀ ਆ, ਨਿਕਲ ਰਹੀ ਹੈ। ਤੇ ਕਹਾਣੀ ਦੇ ਮੁਤਾਬਕ ਨਾ ਉਸ ਲੇਡੀ ਦਾ ਜਨਮ ਦਿਨ ਹੁੰਦਾ ਤੇ ਉਹ ਜਦੋਂ ਘਰੋਂ ਤੁਰਨ ਲੱਗਦੇ ਆ, ਉਹਦੇ ਹਸਬੈਂਡ ਆਫਿਸ ਜਾਣ ਲੱਗਦੇ ਆ ਤੇ ਉਹ ਕਹਿੰਦੇ ਵੀ ਮੈਂ ਅੱਜ ਜਲਦੀ ਆਊਂਗਾ ਵਾਪਸ, ਵੀ ਕਿਤੇ ਸੈਲੀਬ੍ਰੇਟ ਕਰਨ ਚੱਲਾਂਗੇ ਤੇਰਾ ਜਨਮ ਦਿਨ। ਤੇ ਉਹਨੂੰ ਤੁਰਨ ਲੱਗਿਆ ਉਹਨਾਂ ਨੂੰ ਕਹਿੰਦੀ ਵੀ ਮੈਂ ਤੁਹਾਡੇ ਤੋਂ ਕਦੇ ਕੁਝ ਮੰਗਿਆ ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਮੈਨੂੰ ਕੁਝ ਨਾ ਕੁਝ ਦਿੰਦੇ ਆਏ ਹੋ ਮੇਰੇ ਜਨਮ ਦਿਨ 'ਤੇ, ਤੇ ਮੈਂ ਅੱਜ ਤੁਹਾਡੇ ਕੋਲੋਂ ਕੁਝ ਮੰਗਣਾ। ਤੇ ਉਹ ਨਾ ਇੱਕ ਉਹਨਾਂ ਨੂੰ ਚਿੱਠੀ ਫੜਾ ਦਿੰਦੀ ਆ, ਕਹਿੰਦੀ ਤੁਸੀਂ ਇਹਨੂੰ ਜਾ ਕੇ ਪੜ੍ਹਿਓ ਤੇ ਫਿਰ ਜਿਹੜੀ ਮੇਰੀ ਡਿਮਾਂਡ ਹੈਗੀ ਉਹ ਜ਼ਰੂਰ ਪੂਰੀ ਕਰਿਓ ਤੇ ਇਹ ਤੁਹਾਡਾ ਸਭ ਤੋਂ ਵਧੀਆ ਮੇਰੇ ਲਈ ਤੋਹਫਾ ਹੋਊਗਾ। ਚਲੋ ਕਹਾਣੀ ਤੁਰਦੀ ਹੈ, ਉਹ ਬੰਦਾ ਆਫਿਸ ਜਾਂਦਾ, ਉਹ ਚਿੱਠੀ ਪੜ੍ਹ ਲੈਂਦਾ, ਲੈਟਰ ਪੜ੍ਹ ਲੈਂਦਾ ਜੋ ਵੀ ਉਹਨੇ ਲਿਖਿਆ ਹੁੰਦਾ। ਸਾਰਾ ਦਿਨ ਉਹ ਅਪਸੈਟ ਰਹਿੰਦਾ, ਉਹਨੂੰ ਸਮਝ ਨਹੀਂ ਆਉਂਦੀ ਵੀ ਇਹ ਕੀ ਲਿਖਤਾ ਉਹਨੇ। ਪੂਰੇ ਦਿਨ ਉਹਦੇ ਤੋਂ ਕੋਈ ਕੰਮ ਨਹੀਂ ਹੁੰਦਾ, ਉਹਦਾ ਧਿਆਨ ਉਹਨਾਂ ਅੱਖਰਾਂ ਵੱਲ ਜਾਂਦਾ ਕਿ ਉਹਨੇ ਅੱਜ ਇਹ ਕਿਹੋ ਜਿਹੀ ਡਿਮਾਂਡ ਕਰਤੀ। ਫਿਰ ਉਹ ਸ਼ੁਰੂ ਤੋਂ ਲੈ ਕੇ ਉਹਨੂੰ ਯਾਦ ਆਉਂਦਾ ਕਿ ਵੀ ਜਦੋਂ ਸਾਡਾ ਨਵਾਂ ਨਵਾਂ ਵਿਆਹ ਹੋਇਆ ਸੀਗਾ ਤੇ ਮੈਂ ਉਹਨੂੰ ਕਹਿੰਦਾ ਸੀਗਾ ਕਿ ਆਪਾਂ ਇੱਥੇ ਘੁੰਮਣ ਚੱਲਾਂਗੇ, ਆਪਾਂ ਉੱਥੇ ਜਾਵਾਂਗੇ। ਜਿੱਥੇ ਵੀ ਮੈਂ ਉਹਨੂੰ ਲੈ ਕੇ ਜਾਂਦਾ, ਉਹ ਮੈਨੂੰ ਹਮੇਸ਼ਾ ਕਹਿੰਦੀ ਕਿ ਆਪਾਂ ਨੈਣੀਤਾਲ ਚੱਲੀਏ, ਮੇਰਾ ਨੈਣੀਤਾਲ ਦੇਖਣ ਨੂੰ ਜੀਅ ਕਰਦਾ, ਕਦੀ ਆਪਾਂ ਉੱਥੇ ਜਾਵਾਂਗੇ। ਤੇ ਉਹਨੇ ਹਮੇਸ਼ਾ ਹੀ ਕਹਿ ਦੇਣਾ, ਲੈ ਉੱਥੇ ਕੀ ਆ, ਨੈਣੀਤਾਲ ਕੀ ਆ, ਮੈਂ ਤੈਨੂੰ ਉਹ ਫਲਾਨੀ ਜਗ੍ਹਾ 'ਤੇ ਲੈ ਕੇ ਜਾਊਂ, ਨਵੀਂ ਜਗ੍ਹਾ ਦਿਖਾਊਂ। ਤੇ ਇਸ ਤਰ੍ਹਾਂ ਹੀ ਉਹਨੂੰ ਉਹਦੇ ਦਿਮਾਗ 'ਚ ਆਉਂਦੀਆਂ, ਫਿਰ ਹੋਰ ਪੁਰਾਣੀਆਂ ਗੱਲਾਂ ਆਉਂਦੀਆਂ ਵੀ ਕਿੰਨੇ ਵਧੀਆ ਉਹਦੀ ਵਾਈਫ ਰਹੀ ਹੈ ਪੂਰਾ ਜੀਵਨ ਅਤੇ ਉਹਨੇ ਬੱਚਿਆਂ ਨੂੰ ਬੜੀ ਸੋਹਣੀ ਤਰ੍ਹਾਂ ਪਾਲਿਆ, ਘਰ ਦੇ ਸਾਰੇ ਮੈਂਬਰਾਂ ਦਾ ਬਹੁਤ ਖਿਆਲ ਰੱਖਦੀ ਹੁੰਦੀ ਸੀਗੀ ਅਤੇ ਮੈਂ ਆਪਦੀ ਮਰਜ਼ੀ ਮੁਤਾਬਕ ਉਹਨੂੰ ਕਿਤੇ ਲੈ ਕੇ ਜਾਣਾ ਹੁੰਦਾ ਤਾਂ ਆਪਦੀ ਇੱਛਾ ਮੁਤਾਬਕ ਉਹਨੂੰ ਘੁਮਾਉਂਦਾ ਫਿਰਾਉਂਦਾ ਰਿਹਾ, ਉਹਦੀ ਹਰ ਇੱਕ ਜ਼ਰੂਰਤ ਪੂਰੀ ਕਰਦਾ ਰਿਹਾ। ਮੈਨੂੰ ਨਹੀਂ ਲੱਗਦਾ ਕਿ ਕਦੇ ਉਹਨੂੰ ਮੇਰੇ ਵੱਲੋਂ ਕੋਈ ਕਮੀ ਆਈ ਹੋਊਗੀ। ਪਰ ਫਿਰ ਉਹ ਵਾਰ-ਵਾਰ ਸੋਚਦਾ, ਪਰ ਅੱਜ ਉਹਨੇ ਇਹ ਕੀ ਡਿਮਾਂਡ ਰੱਖ ਲਈ? ਅਤੇ ਫਿਰ ਉਹਦੇ ਦਿਮਾਗ 'ਚੋਂ ਸਾਰੀਆਂ ਪਿਛਲੀਆਂ ਗੱਲਾਂ ਘੁੰਮਣ ਲੱਗ ਜਾਂਦੀਆਂ ਨੇ ਕਿ ਪੂਰੀ ਜ਼ਿੰਦਗੀ ਸਾਡਾ ਕਿਸ ਤਰ੍ਹਾਂ ਹੋਇਆ। ਅਤੇ ਫਿਰ ਉਹਨੂੰ ਇਹ ਵੀ ਯਾਦ ਆਉਂਦਾ ਵੀ ਕਈ ਵਾਰ ਮੈਂ ਜਦੋਂ ਬੱਚੇ ਹਜੇ ਛੋਟੇ ਸੀਗੇ, ਉਹ ਤਾਂ ਹਮੇਸ਼ਾ ਘਰ ਦੀਆਂ ਜ਼ਿੰਮੇਵਾਰੀਆਂ 'ਚ ਵਿਅਸਤ ਹੁੰਦੀ ਸੀ, ਬੱਚਿਆਂ ਦੇ ਨਾਲ ਨਾਲ ਵੀ ਮੇਰੇ ਪੇਰੈਂਟਸ ਦੀ ਵੀ ਸੇਵਾ ਸੰਭਾਲ ਕਰਦੀ ਹੁੰਦੀ ਸੀ। ਪਰ ਉਹ ਕਈ ਵਾਰ ਆਪਦੇ ਆਪ ਬਾਰੇ ਯਾਦ ਕਰਦਾ, ਉਸੇ ਦਿਨ ਬੈਠਾ ਯਾਦ ਕਰ ਰਿਹਾ ਕਿ ਮੈਂ ਜਦੋਂ ਯੰਗ ਸੀ, ਜਵਾਨੀ 'ਚ ਸੀਗਾ, ਨਵਾਂ ਵਿਆਹ ਵੀ ਹੋਇਆ ਸੀਗਾ, ਮਤਲਬ ਥੋੜ੍ਹੀ ਦੇਰ ਹੋਈ ਸੀ ਵਿਆਹ ਹੋਏ ਨੂੰ, ਜਦੋਂ ਵੀ ਪਰਿਵਾਰ ਦੇ ਨਾਲ ਰਹਿਣ ਦੀ ਲੋੜ ਹੁੰਦੀ ਆ, ਉਦੋਂ ਵੀ ਮੈਂ ਕਈ ਵਾਰ ਬਾਹਰ ਜਾਂਦਾ ਰਿਹਾ। ਕਈ ਵਾਰ ਮੈਂ ਕਹਿ ਦੇਣਾ ਮੇਰਾ ਆਫਿਸ ਟੂਰ ਆ ਜਾਂ ਕਿਸੇ ਮੈਂ ਆਫਿਸ ਦੇ ਕੰਮ ਕਾਰ ਕਿਤੇ ਬਾਹਰ ਚੱਲਿਆ, ਅਤੇ ਕਹਿੰਦਾ ਵੀ ਮੈਂ ਦੋਸਤਾਂ ਨਾਲ ਬਾਹਰ ਚਲਿਆ ਜਾਂਦਾ ਅਤੇ ਆਪਦਾ ਇੰਜੋਏ ਕਰਦੇ, ਉਹਨਾਂ ਛੁੱਟੀਆਂ 'ਚ ਅਸੀਂ ਕਿਤੇ ਬਾਹਰ ਸਪੈਂਡ ਕਰਦੇ ਆਪਦਾ ਸੋਹਣਾ ਟਾਈਮ ਜਿਵੇਂ ਵੀ ਹੈ ਨਾ। ਉਹ ਕਹਿੰਦਾ ਵੀ ਪਰ ਮੈਂ ਉਹਨੂੰ ਵੀ ਖੁਸ਼ ਰੱਖਦਾ ਰਿਹਾ। ਮੈਂ ਜਦੋਂ ਵੀ ਉਹਦੇ ਕੋਲ ਹੁੰਦਾ, ਮੈਂ ਉਹਨੂੰ ਕਹਿਣਾ ਵੀ ਆਪਾਂ ਚਲੋ ਕਿਤੇ ਖਾਣਾ ਖਾ ਕੇ ਆਈਏ, ਕਿਤੇ ਬਾਹਰ ਚੱਲੀਏ, ਵੀ ਮੈਂ ਆਪਣੇ ਵੱਲੋਂ ਕੋਈ ਕਮੀ ਨਹੀਂ ਰੱਖੀ, ਪਰ ਉਹਨੇ ਅੱਜ ਆਹ ਕੀ ਡਿਮਾਂਡ ਕਰਤੀ। ਮਤਲਬ ਜਦੋਂ ਵੀ ਉਹਦੇ ਦਿਮਾਗ 'ਚ ਇਹ ਗੱਲ ਘੁੰਮਦੀ ਤਾਂ ਉਹ ਬਹੁਤ ਪਰੇਸ਼ਾਨ ਹੁੰਦਾ। ਆਫਿਸ 'ਚ ਜਦੋਂ ਵੀ ਉਹਦੇ ਕੋਲ ਕੋਈ ਕੰਮਕਾਰ ਵਾਲੇ ਜਿੰਨੇ ਵੀ ਬੰਦੇ ਆਏ ਜਾਂ ਉਹਦੇ ਪੀਅਨ ਨੇ ਬੈਲ ਕੀਤੀ ਉਹਨੂੰ ਕੁਛ ਕਹਿਣ ਲਈ, ਤਾਂ ਵੀ ਉਹ ਗੁਆਚਿਆ ਜਾ ਰਿਹਾ ਅਤੇ ਉਹਨੂੰ ਸਮਝ ਨਾ ਆਵੇ ਵੀ ਮੈਂ ਕੀ ਇਸ ਗੱਲ ਦਾ ਜਵਾਬ ਦੇਵਾਂ। ਅਤੇ ਉਹਦੇ ਖਿਆਲ 'ਚ ਉਹ ਵੀ ਆਉਂਦਾ ਕਿ ਉਹਨੇ ਉਹਦੀ ਵਾਈਫ ਲਈ, ਆਪਣੀ ਲਈ ਕੋਈ ਉਹਦੇ ਲਈ ਰਿੰਗ ਜਾਂ ਕੁਛ ਹੋਰ ਤੋਹਫਾ ਲਿਆ ਹੋਣਾ ਬਰਥਡੇ 'ਤੇ ਦੇਣ ਨੂੰ। ਉਹਨੇ ਉਹ ਗੁਲਾਬੀ ਜਿਹਾ ਕਾਗਜ਼ ਵੀ ਆਪਦੀ ਜੇਬ 'ਚ ਪਾਇਆ ਹੋਇਆ ਕਿ ਮੈਂ ਤਾਂ ਉਹਨੂੰ ਆਹ ਤੋਹਫਾ ਉਹਦੇ ਲਈ ਖਰੀਦਿਆ ਸੀ, ਪਰ ਉਹ ਇਸ ਤੋਹਫੇ ਨਾਲ ਤਾਂ ਪਤਾ ਨਹੀਂ ਉਹ ਖੁਸ਼ ਹੋਊਗੀ ਕਿ ਨਹੀਂ, ਪਰ ਜਿਹੜਾ ਉਹਨੇ ਆਹ ਤੋਹਫਾ ਮੰਗ ਲਿਆ ਇਹ ਮੈਂ ਉਹਨੂੰ ਕਿਵੇਂ ਦੇ ਸਕਦਾ ਜਾਂ ਇਹਦੇ ਪਿੱਛੇ ਕੀ ਕਾਰਨ ਰਿਹਾ ਹੋ ਸਕਦਾ। ਵਾਰ-ਵਾਰ ਉਹ ਪੂਰੀ ਜ਼ਿੰਦਗੀ ਦਾ ਲੇਖਾ ਜੋਖਾ ਕਰਦਾ ਅਤੇ ਪਰ ਉਹਦੇ ਇੱਕ ਗੱਲ ਹਮੇਸ਼ਾ ਦਿਮਾਗ 'ਚ ਆਉਂਦੀ ਆ ਵੀ ਉਹਦੀ ਕੋਈ ਵੀ ਖੁਆਹਿਸ਼ ਹੁੰਦੀ ਸੀ, ਕੋਈ ਵੀ ਉਹਦੀ ਨਿੱਜੀ ਰੀਝ ਹੁੰਦੀ ਸੀ, ਤਾਂ ਮੈਂ ਉਹਨੂੰ ਕਹਿ ਦਿੰਦਾ ਸੀ, ਲੈ ਇਹ ਕੀ ਆ, ਆਪਾਂ ਇਸ ਤੋਂ ਵੀ ਵਧੀਆ ਕਰਾਂਗੇ, ਲੈ ਇਹ ਕੀ ਆ, ਆਪਾਂ ਵਧੀਆ ਥਾਂ 'ਤੇ ਜਾਵਾਂਗੇ। ਜਦੋਂ ਵੀ ਉਹਦਾ ਹੁੰਦਾ ਹੈ ਨਾ ਮਨ ਕਿਤੇ ਜਾਣ ਦਾ ਜਾਂ ਕੁਛ ਵੀ ਕਰਨ ਦਾ, ਉਦੋਂ ਉਹਦੇ ਅੱਗੇ ਜ਼ਿੰਮੇਵਾਰੀਆਂ ਆ ਜਾਂਦੀਆਂ ਰਹੀਆਂ ਅਤੇ ਮੈਂ ਹਮੇਸ਼ਾ ਆਪਦੇ ਲਈ ਵਿਹਲਾ ਵਕਤ ਕੱਢਦਾ ਰਿਹਾ। ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ, ਕਿਤੇ ਵੀ ਜਾਣਾ ਹੁੰਦਾ, ਕਿਸੇ ਵੀ ਕੰਮ ਲਈ ਜਾਣਾ ਹੁੰਦਾ ਜਾਂ ਕਿਸੇ ਵੀ ਆਪਦੇ ਨਿੱਜੀ ਆਪਣੇ ਸਵਾਰਥ ਲਈ ਕਿਤੇ ਜਾਣਾ ਹੁੰਦਾ, ਉਸ ਤੋਂ ਪਰੇ ਮੈਂ 2-4 ਦਿਨ ਲਾ ਆਉਂਦਾ ਰਿਹਾ।
ਪਰ ਫਿਰ ਉਹ ਕਹਿੰਦਾ ਵੀ ਫਿਰ ਕੀ ਹੋਇਆ, ਬੰਦੇ ਤਾਂ ਜਾਂਦੇ ਹੀ ਹੁੰਦੇ, ਆਦਮੀਆਂ ਨੂੰ ਤਾਂ 100 ਕੰਮ ਹੁੰਦੇ, ਆਦਮੀ ਤਾਂ ਬਾਹਰ ਜਾ ਆਉਂਦੇ ਹੁੰਦੇ ਆ, ਪਰ ਮੈਂ ਔਰਤ ਨੂੰ ਤਾਂ ਖੁਸ਼ ਰੱਖ ਰਿਹਾ, ਮੈਂ ਆਪਦੇ ਬੱਚਿਆਂ ਨਾਲ, ਉਹਦੇ ਨਾਲ ਮੈਂ ਕਿੰਨਾ ਟਾਈਮ ਸਪੈਂਡ ਕਰਦਾ। ਪਰ ਫਿਰ ਵੀ ਉਹ ਅੱਜ ਜਿਹੜੀ ਉਹਨੇ ਗੱਲ ਕਰਤੀ, ਉਹ ਕਿਉਂ ਕਰਤੀ, ਉਹ ਉਹਨੂੰ ਹਜ਼ਮ ਨਹੀਂ ਹੋ ਰਹੀ। ਤੇ ਫਿਰ ਉਹ ਬੈਠਾ ਸੋਚਦਾ ਵੀ ਇਹ ਉਹਨੂੰ ਆਹ ਗੱਲ ਕਹਿਣ ਦੀ ਕੀ ਲੋੜ ਪੈ ਗਈ। ਤੇ ਫਿਰ ਉਹਨੂੰ ਲੱਗਿਆ ਕਿ ਮੈਂ ਘਰ ਜਾ ਕੇ ਉਹਦਾ ਸਾਹਮਣਾ ਕਿਵੇਂ ਕਰੂੰਗਾ, ਕਿਉਂਕਿ ਉਹਨੇ ਜਾਂਦਿਆਂ ਹੀ ਮੈਥੋਂ ਇਹ ਗਿਫਟ ਮੰਗਣਾ ਤੇ ਇਹ ਇਹੋ ਜਿਹਾ ਗਿਫਟ ਹੈ ਵੀ ਜਿਹੜਾ ਮੈਂ ਉਹਦੇ ਲਈ, ਮੈਨੂੰ ਨਹੀਂ ਪਤਾ ਮੈਂ ਕਿਵੇਂ ਦੇਊਂਗਾ, ਦੇ ਵੀ ਸਕੂੰਗਾ ਜਾਂ ਨਹੀਂ। ਉਹਨੇ ਇੰਨੇ ਇਹੋ ਜਿਹੇ ਗਿਫਟ ਦੀ ਮੈਥੋਂ ਮੰਗ ਕਰ ਲਈ ਤੇ ਮੈਂ ਉਹਦਾ ਜਾ ਕੇ ਸਾਹਮਣਾ ਕਿਵੇਂ ਕਰੂੰਗਾ। ਚਿੱਠੀ ਵਿੱਚ ਉਹਦੀ ਵਾਈਫ ਨੇ ਜਿਹੜਾ ਗਿਫਟ ਮੰਗਿਆ ਸੀ, ਜਿਹੜਾ ਤੋਹਫਾ ਸੀ, ਤਾਂ ਉਹਨੇ ਲਿਖਿਆ ਸੀ ਕਿ ਅੱਜ ਤੱਕ ਮੈਂ ਕਦੇ ਵੀ ਤੁਹਾਨੂੰ ਆਪਦੇ ਕੋਈ ਵੀ ਖੁਆਹਿਸ਼ ਦੱਸਦੀ ਸੀ ਜਾਂ ਕਿਤੇ ਵੀ ਜਾਣਾ ਲੋਚਦੀ ਸੀ ਜਾਂ ਕਿਤੇ ਵੀ, ਤੁਸੀਂ ਹਰ ਵਾਰ ਮੇਰੀ ਗੱਲ ਨੂੰ ਪਿਛਾਂਹ ਰੱਖ ਕੇ ਤੁਸੀਂ ਆਪਣੀ ਮਰਜ਼ੀ ਨਾਲ ਮੈਨੂੰ ਹਰ ਇੱਕ ਚੀਜ਼ ਦੇਣ ਦੀ ਕੋਸ਼ਿਸ਼ ਕੀਤੀ ਆ। ਪਰ ਉਹਨੇ ਕਿਹਾ ਕਿ ਪਰ ਮੈਂ ਇੱਕ ਤੋਹਫਾ ਜਿਹੜਾ ਅੱਜ ਤੁਹਾਡੇ ਤੋਂ ਮੰਗਣਾ, ਉਹ ਇਹ ਹੈ ਕਿ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਦਿਨ ਦੇ ਦਿਓ, ਜਦੋਂ ਮੈਂ ਨਾ ਕਿਸੇ ਦੀ ਵਾਈਫ ਹੋਵਾਂ, ਨਾ ਕਿਸੇ ਦੀ ਮਾਂ ਹੋਵਾਂ, ਨਾ ਕਿਸੇ ਦੀ ਧੀ ਹੋਵਾਂ, ਨਾ ਕਿਸੇ ਦੀ ਨੂੰਹ ਹੋਵਾਂ। ਉਹ ਆਪਣਾ ਮੇਰਾ ਸਾਰਾ ਦਿਨ ਮੈਂ ਕਿੱਥੇ ਆਂ, ਕਿਸ ਨਾਲ ਆਂ, ਕਿਵੇਂ ਬਿਤਾਇਆ, ਮੈਨੂੰ ਕੁਝ ਨਾ ਪੁੱਛਿਆ ਜਾਵੇ। ਤੇ ਹੋਰ ਮੈਂ ਤੁਹਾਡੇ ਤੋਂ ਕੁਝ ਨਹੀਂ ਮੰਗਦੀ, ਬਸ ਉਹ ਇੱਕ ਦਿਨ ਮੈਂ ਸਿਰਫ ਮੈਂ ਹੋਵਾਂ, ਉਹ ਦਿਨ ਸਿਰਫ ਮੇਰਾ ਹੋਵੇ ਤੇ ਮੈਂ ਆਪਣੀ ਮਰਜ਼ੀ ਨਾਲ ਉਹ ਦਿਨ ਬਿਤਾ ਕੇ ਫਿਰ ਉਸੇ ਤਰ੍ਹਾਂ ਆਪਦੀ ਜ਼ਿੰਦਗੀ 'ਚ ਉਸੇ ਤਰ੍ਹਾਂ ਵਾਪਸ ਆ ਜਾਊਂਗੀ ਜਿਵੇਂ ਮੈਂ ਹਮੇਸ਼ਾ ਤੋਂ ਆਉਂਦੀ ਰਹੀ ਹਾਂ। ਤੇ ਮੈਨੂੰ ਉਮੀਦ ਆ ਕਿ ਤੁਸੀਂ ਅੱਜ ਇਹ ਤੋਹਫਾ ਮੈਨੂੰ ਖੁਸ਼ੀ-ਖੁਸ਼ੀ ਦਿਓਗੇ ਤੇ ਇਸ ਤੋਹਫੇ ਲਈ ਤੁਸੀਂ ਮੈਨੂੰ ਮਨ੍ਹਾ ਨਹੀਂ ਕਰੋਗੇ। ਤੇ ਇੱਥੇ ਹੀ ਕਹਾਣੀ ਖਤਮ ਹੋ ਜਾਂਦੀ ਆ। ਹੁਣ ਇਸ ਕਹਾਣੀ ਨੂੰ ਤੁਸੀਂ ਸੁਣਿਆ, ਕੀ ਮਹਿਸੂਸ ਕੀਤਾ, ਕੀ ਤੁਹਾਨੂੰ ਕਿਸ ਕਹਾਣੀ ਚੋਂ ਲੱਭਿਆ ਜਾਂ ਕੀ ਤੁਹਾਨੂੰ ਉਹਦਾ ਤੋਹਫਾ ਮੰਗਿਆ ਕਿੰਨਾ ਕੁ ਜਾਇਜ਼ ਨਾਜਾਇਜ਼ ਲੱਗਿਆ, ਜਾਂ ਇਸ ਤਰ੍ਹਾਂ ਦੇ ਤੋਹਫੇ ਦੀ, ਇਸ ਤਰ੍ਹਾਂ ਦੀ ਮੰਗ ਰੱਖਣ ਦੀ ਕਿਉਂ ਲੋੜ ਪਈ, ਇਹ ਸਾਰੀਆਂ ਚੀਜ਼ਾਂ ਔਰਤ ਦੇ ਮਨੋਵਿਗਿਆਨ ਨੂੰ ਦਰਸਾਉਂਦੀਆਂ ਨੇ। ਬਹੁਤ ਸਾਰੀਆਂ ਔਰਤਾਂ ਨੇ ਐਸੀਆਂ ਜਿਹੜੀਆਂ ਆਪਦੀ ਤਾ ਉਮਰ ਸਾਰੀ ਜ਼ਿੰਦਗੀ ਆਪਣੀਆਂ ਡਿਊਟੀਆਂ ਨਿਭਾਉਂਦੀਆਂ ਰਹਿੰਦੀਆਂ ਨੇ, ਆਪਣੇ ਜਿਹੜੀਆਂ ਜ਼ਿੰਮੇਵਾਰੀਆਂ ਸਮਾਜ 'ਚ ਰਹਿੰਦਿਆਂ, ਪਰਿਵਾਰ 'ਚ ਰਹਿੰਦਿਆਂ ਉਹਨਾਂ ਦੇ ਸਿਰ ਪਈਆਂ ਨੇ, ਉਹ ਕਰਦੀਆਂ ਰਹਿੰਦੀਆਂ ਨੇ, ਪਰ ਉਹ ਆਪਣੇ ਲਈ, ਆਪਣੀ ਨਿੱਜੀ ਖੁਆਹਿਸ਼ਾਂ ਲਈ ਜਾਂ ਆਪਣੇ ਲਈ ਕਦੇ ਵੀ ਇੰਨਾ ਵਕਤ ਨਹੀਂ ਕੱਢ ਸਕਦੀਆਂ, ਜਾਂ ਕੱਢ ਵੀ ਸਕਦੀਆਂ ਹੋਣ ਤਾਂ ਉਹਨਾਂ ਨੂੰ ਉਹ ਵਕਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਹੀ ਦਿੱਤਾ ਨਹੀਂ ਜਾਂਦਾ। ਕਿਉਂ? ਕਿਉਂਕਿ ਬੱਚੇ ਉਹਨੂੰ ਹਮੇਸ਼ਾ ਇੱਕ ਮਾਂ ਵਜੋਂ ਦੇਖਦੇ ਆ। ਬੱਚਿਆਂ ਦੀਆਂ 100 ਡਿਮਾਂਡਾਂ ਪੂਰੀਆਂ ਕਰਦੀ ਕਰਦੀ ਮਾਂ ਕਦੇ ਵੀ ਉਹਨਾਂ ਅੱਗੇ ਆਪਣੀ ਕੋਈ ਇੱਛਾ, ਸਵੈ ਇੱਛਾ ਜ਼ਾਹਰ ਨਹੀਂ ਕਰ ਸਕਦੀ, ਕਿਉਂਕਿ ਇਹ ਸਮਾਜ ਦਾ ਸਿਸਟਮ ਅਸੀਂ ਇੱਦਾਂ ਦਾ ਬਣਾ ਲਿਆ, ਇਹ ਸਟਰਕਚਰ ਇੱਦਾਂ ਦਾ ਬਣ ਗਿਆ। ਇਸੇ ਤਰ੍ਹਾਂ ਹਸਬੈਂਡ ਕੋਲੋਂ ਉਹ ਕਹਿੰਦਾ ਕਿ ਤੈਨੂੰ ਮੈਂ ਖੁਸ਼ ਤਾਂ ਰੱਖਦਾ, ਉਹ ਆਪ ਹੀ ਉਹਨਾਂ ਦੀਆਂ ਖੁਸ਼ੀਆਂ ਨੂੰ ਤੈਅ ਕਰ ਲੈਂਦੇ ਨੇ ਕਿ ਬਸ ਇੰਨੇ ਨਾਲ ਇਹ ਖੁਸ਼ ਆ, ਪਰ ਉਹਨਾਂ ਨੂੰ ਅੰਦਰੋਂ ਕੋਈ ਨਹੀਂ ਜਾਣਦਾ, ਜਾਂ ਉਹਨਾਂ ਦੇ ਵੀ ਆਪਣੇ ਪਲ ਹੁੰਦੇ ਨੇ, ਉਹਨਾਂ ਦਾ ਵੀ ਆਪਣਾ ਵਕਤ ਹੁੰਦਾ ਜਿਹਨੂੰ ਆਪਾਂ ਮੀ ਟਾਈਮ ਕਹਿ ਦਿੰਦੇ ਹਾਂ। ਕਿਸੇ ਦੀ ਵੀ ਮਾਨਸਿਕ ਸਿਹਤ ਨੂੰ ਤੰਦਰੁਸਤ ਰੱਖਣ ਲਈ ਉਹਨਾਂ ਦੀ ਇਸ ਡਿਮਾਂਡ ਦਾ ਕਿੰਨਾ ਕੁ, ਮਤਲਬ ਉਹ ਕਿੰਨੀ ਕੁ ਢੁਕਵੀਂ ਆ ਜਾਂ ਉਸ ਚੀਜ਼ ਦੀ ਕਿਉਂ ਲੋੜ ਪਈ, ਇਹ ਸਾਰੇ ਉੱਤਰ ਇਸ ਇੱਕ ਕਹਾਣੀ 'ਚ ਪਏ ਨੇ ਜਿਹਦੇ 'ਚ ਉਹ ਲੇਖਕਾ ਨੇ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਇਸ ਨੂੰ ਸਹੀ ਜਾਂ ਗਲਤ ਮੈਂ ਆਪਣਾ ਨਿਰਣਾ ਨਹੀਂ ਦਿੰਦੀ, ਮੈਂ ਜਸਟ ਬਿਆਨ ਕੀਤਾ ਕਿ ਉਹਦੇ ਪਿੱਛੇ ਮਾਨਸਿਕਤਾ ਕੀ ਰਹੀ ਹੋਏਗੀ, ਕਿਉਂਕਿ ਬੀਇੰਗ ਅ ਵੂਮਨ ਮੈਂ ਵੀ ਇਹ ਚੀਜ਼ ਮਹਿਸੂਸ ਕਰ ਸਕਦੀ ਹਾਂ ਕਿ ਬਹੁਤ ਸਾਰੀਆਂ ਐਸੀਆਂ ਗੱਲਾਂ ਜਿਹੜੀਆਂ ਅਸੀਂ ਔਰਤਾਂ ਹੋ ਕੇ ਅਸੀਂ ਨਹੀਂ ਦੱਸ ਸਕਦੀਆਂ। ਅਤੇ ਇਹ ਗੱਲਾਂ ਨੂੰ ਜਦੋਂ ਅਸੀਂ ਸਮਝਾਂਗੇ ਤਾਂ ਮੇਰਾ ਖਿਆਲ ਆ ਕਿ ਅਸੀਂ ਫਿਰ ਆਪਣਾ ਵਕਤ ਸਾਰੇ ਦਾ ਸਾਰਾ ਆਪਣੇ ਪਾਰਟਨਰ ਨੂੰ ਉਹਦੇ ਮੁਤਾਬਕ ਵੀ ਦਿਆਂਗੇ ਕਿ ਚੱਲ ਅੱਜ ਉੱਥੇ ਚੱਲੀਏ ਜਿੱਥੇ ਤੇਰਾ ਮਨ ਆ, ਚੱਲ ਅੱਜ ਉਹੀ ਕੁਝ ਕਰਾਂਗੇ ਜੋ ਤੂੰ ਚਾਹੇਂਗੀ, ਅੱਜ ਉੱਥੇ ਹੀ ਜਾਵਾਂਗੇ ਜੋ ਤੈਨੂੰ ਚੰਗਾ ਲੱਗਦਾ। ਇਸੇ ਤਰ੍ਹਾਂ ਔਰਤਾਂ ਦਾ ਵੀ, ਪਰ ਕਿਉਂਕਿ ਸਾਡਾ ਸਮਾਜ ਇਹੋ ਜਿਹਾ ਕਿ ਇੱਥੇ ਅਸੀਂ ਜਿਹੜੀ ਬਹੁ ਗਿਣਤੀ ਹੈਗੀ ਆ ਉਹ ਮਰਦ ਪ੍ਰਧਾਨ ਸਮਾਜ ਦੀ ਹੈਗੀ ਆ, ਮਰਦ ਨੂੰ ਹੀ ਆਪਾਂ ਮੁੱਢਲੇ ਰੂਪ 'ਚ ਦੇਖਦੇ ਹਾਂ। ਕਿਤੇ ਨਾ ਕਿਤੇ ਔਰਤਾਂ ਨੇ ਵੀ ਇਸ ਚੀਜ਼ ਨੂੰ ਸਵੀਕਾਰ ਕਰ ਲਿਆ ਹੋਇਆ, ਪਰ ਇਹ ਲੇਖਕਾਂ ਦਾ ਫਰਜ਼ ਹੁੰਦਾ ਕਿ ਉਹ ਸਮਾਜ ਦਾ ਸ਼ੀਸ਼ਾ ਸਾਨੂੰ ਦਿਖਾਉਂਦੇ ਨੇ ਅਤੇ ਦਿਖਾਉਣਾ ਵੀ ਚਾਹੀਦਾ, ਕਿਉਂਕਿ ਜਿਹੜੀਆਂ ਇਹ ਮਾਨਸਿਕਤਾ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਇਹ ਇੱਕ ਮਨੋਵਿਗਿਆਨੀ ਹੀ ਇਹਨਾਂ ਨੂੰ ਫੜ ਸਕਦੇ ਆ ਅਤੇ ਇਹਨਾਂ ਨੂੰ ਸਮਝ ਸਕਦੇ ਆ। ਸੋ ਅੱਜ ਦੀ ਇਹ ਕਹਾਣੀ ਸੀਗੀ, ਤੁਹਾਨੂੰ ਕਿਵੇਂ ਲੱਗੀ ਆਪਣੇ ਵਿਚਾਰ ਜ਼ਰੂਰ ਦੱਸਿਓ। ਮਿਲਦੇ ਹਾਂ ਜਲਦੀ ਹੀ। ਸਤਿ ਸ਼੍ਰੀ ਅਕਾਲ।